ਸਤਿ ਸ਼੍ਰੀ ਅਕਾਲ ਜੀ। ਸਵੇਰ ਹੋ ਗਈ, ਸਵੇਰ ਦੇ 5 ਵੱਜ ਗਏ। ਅੱਜ ਮੈਨੂੰ ਹਜੇ ਲੋਡ ਨਹੀਂ ਹਜੇ ਆਇਆ ਤੇ ਹੁਣੇ ਉੱਠਿਆ ਵਾਂ ਤੇ ਵਰਕਆਊਟ ਕਰਕੇ ਫਰੈਸ਼ ਹੋ ਗਿਆ, ਖਾ ਪੀ ਕੇ ਫਿਰ ਡਿਸਪੈਚਰ ਨੂੰ ਮੈਸੇਜ ਕਰਦੇ ਹਾਂ। ਇਹ ਪਾਰਕਿੰਗ ਦੇ ਬੈਕ ਸਾਈਡ ਕਾਰਗੋ ਏਅਰਪੋਰਟ ਆ, ਇੱਥੇ ਪਾਰਕਿੰਗ ਲਾਤੀ ਤੀ ਮੈਂ। ਅਜੇ 5 ਵਜੇ ਇੱਥੇ। ਆਪਾਂ ਲੱਗੇ ਸਾਗ ਬਣਾਉਣ। ਪਿਆਜ਼ ਨਾਲ ਅੱਖਾਂ ਚੋਂ ਕੱਢਤਾ ਪਾਣੀ। ਇਹ ਡਿਸਪੈਚ ਦਾ ਮੈਸੇਜ ਨਹੀਂ ਆਇਆ, ਟਾਈਮ ਮੇਰੇ ਕੋਲ ਵਾਧੂ ਹੈ। 8 ਵਜੇ ਦੇ ਬਾਅਦ ਇਹ ਆਫਿਸ 'ਚ ਆਉਣਾ, ਹੁਣ ਫੇਰ ਇਹ ਕਰੂੰਗਾ। ਜਾਨੂੰ ਆਪਣਾ ਸਬਜ਼ੀ ਸੁਬਜ਼ੀ ਦਾ ਕੰਮ ਨਿਬੇੜ ਲਈਏ। ਆਪਣਾ ਬਣ ਗਿਆ ਸਾਗ, ਰਿੱਝਿਆ ਕਰਦਾ, ਤੜਕਾ ਲਾਤਾ। 10 ਵੱਜ ਗਏ, 10:15 ਹੋ ਗਏ, ਲੋਡ ਨਹੀਂ ਹਜੇ ਆਇਆ ਤੇ ਆਪਾਂ ਹੁਣ ਕਰ ਰਹੇ ਆਰਾਮ। ਲੱਗਦਾ ਨਹੀਂ ਅੱਜ ਆਊਂਗਾ। ਅੱਜ ਸ਼ਾਮ ਨੂੰ ਮੈਚ ਹੈ, ਮੈਚ ਦੇਖਦੇ ਹਾਂ। ਆਜੋ ਦੋਸਤੋ, ਚਾਹ ਪਿਲਾਈਏ। ਅੱਜ ਤਾਂ ਨਹੀਂ ਆਇਆ ਲੋਡ, ਡਿਸਪੈਚ ਦਾ ਮੈਸੇਜ ਆਇਆ, ਕੱਲ੍ਹ ਨੂੰ ਆਉਣਾ। ਤੇ ਇੱਥੇ ਟਾਈਮ 3 ਵਜੇ, ਚਾਹ ਲੱਗਿਆ ਬਣਾ ਕੇ ਪੀਣ। ਸਤਿ ਸ਼੍ਰੀ ਅਕਾਲ ਜੀ। ਅਗਲਾ ਦਿਨ, ਅਗਲੀ ਸਵੇਰ। ਅੱਜ ਦੇਖਦੇ ਹਾਂ ਆਂਦਾ ਲੋਡ ਕਿ ਨਹੀਂ। ਟਾਈਮ ਇੱਥੇ 4:30 ਹੋਏ। ਬਸ ਫਰੈਸ਼ ਫਰੁਸ਼ ਹੁੰਦੇ ਆ। ਸਤਿ ਸ਼੍ਰੀ ਅਕਾਲ ਜੀ, ਆਪਾਂ ਹੋ ਗਏ ਰੈਡੀ। ਟਾਈਮ ਹੈਗਾ ਆਪਣੇ ਕੋਲ ਹਜੇ ਇੱਥੇ 6 ਵਜੇ ਤੇ 8 ਕੁ ਵਜੇ ਆਊਂਗਾ ਡਿਸਪੈਚਰ ਆਫਿਸ, ਫੇਰ ਭੇਜੂੰਗਾ ਲੋਡ। ਜਾਨੂੰ ਤੜਕੇ ਵਾਲੇ ਚੌਲ ਬਣਾਉਣ ਲੱਗਿਆ। ਤੜਕੇ ਵਾਲੇ ਚੌਲ ਬਣਾ ਕੇ ਰੱਖ ਲੈਣੇ, ਜਾਂ ਭੁੱਖ ਲੱਗੀ ਖਾ ਲੈਣੇ। ਨਮਕੀਨ ਚਾਵਲ ਆਪਣੇ ਬਣ ਗਏ।
ਇੱਧਰ ਬਾਰਿਸ਼ ਵੀ ਪੈ ਕੇ ਹਟ ਗਈ, ਮੌਸਮ ਬਾਰਿਸ਼ ਵਾਲਾ ਹੀ ਹੈ। ਹਾਂਜੀ ਦੋਸਤੋ, ਆਪਣਾ ਆ ਗਿਆ ਲੋਡ। ਇਹ ਸਵੀਡਨ ਤੋਂ ਇੱਥੇ ਤੇ ਕਰਨਾ ਲੋਡ, ਜਰਮਨ ਦਾ ਲੋਡ ਹੈ ਇਹ। ਜਿੱਥੇ ਮੈਂ ਖਾਲੀ ਕੀਤੀ ਸੀ ਨਾ ਕੱਲ੍ਹ, ਪਰਸੋਂ ਦਾ ਖੜ੍ਹਿਆ ਮੈਂ, ਹੁਣ ਆਇਆ ਲੋਡ ਤੇ ਲੋਡ ਕਰਨ ਚੱਲਿਆ ਮੈਂ। ਤੁਹਾਡਾ ਬਹੁਤ ਬਹੁਤ ਧੰਨਵਾਦ, ਜੁੜੇ ਰਹੋ ਮੇਰੇ ਸਫ਼ਰਾਂ ਨਾਲ, ਇੱਦਾਂ ਪਿਆਰ ਦਿੰਦੇ ਰਹੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪਰਸੋਂ ਇੱਥੇ ਗੱਡੀ ਮੈਂ ਅਨਲੋਡ ਕੀਤੀ ਤੀ, ਅੱਜ ਇੱਥੇ ਤੇ ਲੋਡ ਕਰਨੀ ਜਰਮਨ ਨੂੰ। ਸ਼ਾਮ ਨੂੰ 4 ਵਜੇ ਮੇਰਾ ਸ਼ਿਪ ਹੈ। ਹੁਣ ਆਫਿਸ ਜਾ ਕੇ ਰੈਂਪ ਨੰਬਰ ਲੈਂਦੇ ਆ, ਕਿੱਥੇ ਲੋਡ ਹੋਣੀ। ਰੈਂਪ ਨੰਬਰ 3 ਮਿਲਿਆ, ਇੱਥੇ ਲਾਣੀ ਗੱਡੀ। ਇਹ ਆਪਣਾ ਭਾਈ ਪਾਕਿਸਤਾਨ ਤੋਂ। ਯੂਰਪ ਦੇ ਨਜ਼ਾਰੇ ਭਾਜੀ, ਹੈਂ?
ਬਹੁਤ ਨਜ਼ਾਰਾ ਜੀ ਯੂਰਪ।
ਇੱਥੇ ਲੋਡ ਕਰਨ ਵੇਲੇ ਮਿਲੇ ਸਾਨੂੰ। ਕਿਹੜੀ ਜਗ੍ਹਾ ਤੋਂ?
ਪਾਕਿਸਤਾਨ, ਪੰਜਾਬ, ਜਿਹਲਮ।
ਜਿਹਲਮ, ਪੰਜਾਬ ਜਿਹਲਮ ਹੈ।
ਹਾਂ, ਪੰਜਾਬ ਜਿਹਲਮ।
ਸਹੀ ਹੈ। ਭਾਜੀ ਹੁੰਦੀ ਲਥਾਵੀਆ ਦੀ ਗੱਡੀ ਹੈ।
ਲਾਟਵੀਆ, ਲਾਟਵੀਆ।
ਲਾਤਵੀਆ। 10 ਮਿੰਟ ਤੱਕ ਮਿਲਣੇ ਪੇਪਰ, ਟਰੱਕ ਹੋ ਗਿਆ। ਜਾਨੋ ਪਾਕਿਸਤਾਨ ਵਾਲਾ ਭਾਈ ਹੈ, ਉਹਨਾਂ ਨਾਲ ਗੱਲਬਾਤ ਕਰਦੇ ਆ। ਮਿਲੇ ਪਾਕਿਸਤਾਨ ਤੋਂ। ਭਾਈ, ਕੋਈ ਇਨਫੋਰਮੇਸ਼ਨ ਦੇਣੀ ਹੋਵੇ ਯੂਰਪ ਬਾਰੇ?
ਇਨਫੋਰਮੇਸ਼ਨ ਇਹ ਹੈ, ਠੀਕ ਆ, ਆ ਜਾਓ ਭਾਈ, ਦਿਲ ਪੱਕਾ ਕਰਕੇ ਯੂਰਪ 'ਚ। ਠੀਕ ਹੈ ਕੰਮ ਇੱਥੇ। ਉਹ ਦੁਬਈ ਵਾਲੀਆਂ ਮੌਜਾਂ ਤਾਂ ਕੋਈ ਨਹੀਂ ਹੈ ਵੀ ਤੁਹਾਨੂੰ ਉੱਥੇ ਯਾਰੀਆਂ ਦੋਸਤੀਆਂ, ਹੋਟਲ ਮਿਲਣਗੇ ਚੰਗੇ ਖਾਣੇ ਪੀਣੇ ਵਾਸਤੇ। ਹਾਂ। ਇੱਥੇ ਭਾਈ ਗੱਡੀ 'ਚ ਰਹਿਣੇ, ਗੱਡੀ 'ਚ ਬਹਿਣੇ, ਗੱਡੀ 'ਚ ਖਾਣਾ ਪੀਣਾ ਸਾਰਾ ਕੁਝ ਕਰਨੇ।
ਸਾਰਾ ਅਰੇਂਜਮੈਂਟ ਆਪ ਕਰਨਾ।
ਹਾਂ, ਆਪ ਹੀ ਕਰਨੇ।
ਨਹੀਂ, ਆਣੇ ਭਰਾ ਮੈਸੇਜ ਕਰ ਦਿੰਦੇ, ਸਾਨੂੰ ਬੁਲਾ ਲਓ ਜਰਮਨ।
ਜੀ ਆ ਜਾਣਾ ਜਰਮਨ, ਕਿਹੜਾ ਰਾਹ ਬੰਦ ਕੀਤੇ ਨੇ ਭਾਈ। ਏਜੰਟ ਬੈਠੇ ਨੇ ਦੁਬਈ ਤੋਂ, ਏਜੰਟ ਬੈਠੇ ਆ ਵਾ।
ਓਏ।
ਹਾਂ। ਤੇ ਜੇ ਸਾਡਾ ਗਰਾਈਂ ਰਿਆਸਤ ਤੱਕਦਾ ਵੀਡੀਓ ਦਾ, ਰਿਆਸਤ ਕੀ ਹਾਲ ਹੈ, ਠੀਕ ਹੋ? ਇਹ ਬੰਦਾ ਮਿਲਿਆ, ਆਹਦਾ ਜੈਮਸ ਕੰਪਨੀ ਚ ਹੋਣਾ। ਮੈਂ ਕਿਹਾ ਜੀ ਸਾਡਾ ਆਪਣਾ ਦੋਸਤ ਜੈਮਸ ਕੰਪਨੀ ਭਰਾ ਵਾ ਰਿਆਸਤ।
ਹਾਂ, ਦੇਖਦੇ ਆ।
ਉਹ ਹੁੰਦਾ ਹੈ। ਫਿਰ ਮੈਂ ਕਿਹਾ ਜੀ ਆਬਦ ਮੇਰਾ ਦੋਸਤ ਆ, ਉਹ ਜੈਮਸ ਕੰਪਨੀ ਚ ਹੁੰਦਾ ਵਾ। ਤੇ ਬਾਕੀ ਸ਼ੁਕਰ ਅੱਲਾ ਦਾ, ਠੀਕ ਹੈ ਯਾਰ ਕੰਮ, ਆ ਜਾਓ। ਜਦ ਬੰਦਾ ਦੁਬਈ ਰਹਿ ਕੇ ਆਉਂਦਾ, ਦਿਲ ਤੇ ਨਹੀਂ ਲੱਗਦਾ ਯੂਰਪ ਚ ਵਾਲਾ ਵਾਲਾ।
<laughs>
ਕੀ ਹਾਲ ਹੈ? ਹਾਂ, ਉਹ ਤਾਂ ਇੱਕ ਵਾਰ ਵਿਚਾਰਾ ਬੰਦਾ ਤੜਫਦਾ, ਮੈਂ ਫਸ ਕਿਧਰ ਗਿਆ ਆ ਕੇ। ਹਾਂ, ਉੱਥੇ ਹਾਂ।
ਇੱਥੇ ਉਹ ਨਜ਼ਾਰੇ ਨਹੀਂ ਮਿਲਦੇ। ਇਹ ਸਾਰਾ ਕੁਝ ਆਪ ਅਰੇਂਜ ਕਰਨਾ ਪੈਂਦਾ।
ਹਾਂ।
ਚੱਲ ਇੱਧਰ ਨੂੰ ਉੱਧਰ ਨੂੰ।
ਹਾਂ।
ਠੀਕ ਹੈ ਭਾਜੀ ਫਿਰ।
ਰੱਬ ਰਾਖਾ ਜੀ।
ਰੱਬ ਰਾਖਾ। ਇਹ ਕੰਪਨੀ 'ਚ ਲੋਡ ਕੀਤਾ, ਇੱਥੇ ਪੇਪਰ ਮਿਲਣੇ।
ਡਾਕੂਮੈਂਟ ਮਿਲ ਗਏ, ਹੁਣ ਚੱਲੇ ਆਪਾਂ ਸੀ ਪੋਰਟ। 4 ਵਜੇ ਮੇਰਾ ਸ਼ਿਪ ਹੈ, 12 ਵਜੇ ਆ, ਅੱਧੇ ਘੰਟੇ 'ਚ ਪਹੁੰਚ ਜਾਣਾ ਮੈਂ ਉੱਥੇ। ਪੈਦਲ ਤੁਰਨੇ ਨੂੰ ਵੀ ਦੇਖੋ ਕਿੱਦਾਂ ਐਨ ਰੋਡ ਤਸੱਲੀ ਨਾਲ ਬਣਾਇਆ ਕਰਦੇ।
Take the next
ਇਹ ਸਾਹਮਣੇ ਪਾਰਕਿੰਗ 'ਚ ਰਿਹਾ ਤਾ ਮੈਂ 2 ਦਿਨ। ਹੁਣ ਚੱਲੇ ਆਪਾਂ ਜਰਮਨ। ਇਹ ਏਅਰਪੋਰਟ ਹੈ ਡੋਮੈਸਟਿਕ, ਨਹੀਂ ਦੂਆ ਕਾਰਗੋ। ਇਹ ਹੈਗਾ ਇੱਥੇ ਕਾਰਾਂ ਦੀਆਂ ਰੇਸਾਂ ਜਿਹੀਆਂ ਲਾਉਂਦੇ, ਉਹ ਹੈ ਗਰਾਊਂਡ ਇਹ। ਸ਼ਾਮ ਨੂੰ ਪੂਰਾ ਰਾੜ ਪਾਉਂਦੇ ਕਾਰਾਂ ਦਾ। ਮੈਂ ਜਾ ਰਿਹਾ ਸੀ ਪੋਰਟ, 40 ਕਿਲੋਮੀਟਰ ਰਹਿ ਗਿਆ। 20 ਕਿਲੋਮੀਟਰ ਰਹਿ ਗਿਆ ਇੱਥੇ ਸੀ ਪੋਰਟ। ਇਹ ਨਵਾਂ ਘਰ ਬਣ ਰਿਹਾ। ਆਪਾਂ ਪਹੁੰਚ ਗਏ ਪੋਰਟ ਪਰ। 4 ਵਜੇ ਮੇਰਾ ਸ਼ਿਪ ਹੈ, ਟਾਈਮ ਅਜੇ 1 ਵਜੇ ਇੱਥੇ।
ਆਪਾਂ ਡਲਾਣ ਲੱਗੇ ਡੀਜ਼ਲ। ਉਹ ਗੱਡੀ ਲੱਗੀ ਵੀ, ਉਹ ਜਾਣੇ ਤੋਂ ਬਾਅਦ ਫਿਰ ਮੈਂ ਲਾਣੀ ਆਪਣੀ। ਇੱਥੇ ਨਾਲੇ ਉਹ ਪਰਲੀ ਸਾਈਡ ਪਾਰਕਿੰਗ ਹੈ ਸੀ ਪੋਰਟ ਦੀ, ਉੱਥੇ ਪਾਰਕਿੰਗ ਲਾ ਕੇ ਟਿਕਟ ਲੈ ਕੇ ਫਿਰ ਅੱਗੇ ਚੱਲ ਜਾਣਾ। ਆ ਗਿਆ ਆਪਣਾ ਨੰਬਰ। ਪਹਿਲਾਂ ਐਡ ਬਲੂ ਪਾਉਂਦੇ ਆ, ਬਾਅਦ ਚੋਂ ਡੀਜ਼ਲ ਪਾਉਂਦੇ ਆ। ਇਹ ਐਡ ਬਲੂ ਪਾਉਣਾ ਪਹਿਲਾਂ। ਐਡ ਬਲੂ ਪਾ ਲਿਆ, ਡੀਜ਼ਲ ਪਾਇਆ ਕਰਦਾ ਮੈਂ। ਇੱਧਰ ਮਸ਼ੀਨ ਲੱਗੀ ਵੀ, ਇੱਥੇ ਕਾਰਡ ਲਾ ਕੇ ਫਿਰ ਇਹ ਇੱਧਰ ਤੇਲ ਪੈਣਾ ਸਟਾਰਟ ਹੋਣਾ। ਇੱਧਰ ਕੋਈ ਟਰੱਕ ਵਾਲਾ ਬੰਦਾ ਬਿਮਾਰ ਹੋ ਗਿਆ, ਐਂਬੂਲੈਂਸ ਆਈ ਉਹਨੂੰ ਲੈਣੇ ਨੂੰ। ਇੱਕ ਸਾਈਡ ਟੈਂਕ ਫੁੱਲ ਹੋ ਗਿਆ, ਹੁਣ ਦੂਸਰੀ ਸਾਈਡ ਲਾਇਆ ਤੇਲ ਪਾਣੇ ਨੂੰ। ਤੇਲ ਪਵਾ ਲਿਆ ਆਪਾਂ, ਹੁਣ ਸ਼ਿਪ ਦੀ ਟਿਕਟ ਲੈਣ ਚੱਲਿਆ ਮੈਂ। ਟਿਕਟ ਲੈ ਕੇ ਉੱਥੇ ਪਾਰਕਿੰਗ 'ਚ ਖੜ੍ਹ ਕੇ ਰੋਟੀ ਪਾਣੀ ਛਕ ਕੇ ਫਿਰ ਜਾਵਾਂਗੇ ਅੱਗੇ ਨੂੰ।
Не, то от транспортната фирма.
ਟਿਕਟ ਮਿਲ ਗਈ ਆਪਾਂ ਨੂੰ। ਆਪਾਂ ਹੁਣ ਟਰੱਕ ਲੈ ਗਏ, ਪਾਰਕਿੰਗ 'ਚ ਖੜ੍ਹ ਗਏ, ਪ੍ਰਸ਼ਾਦਾ ਪਾਣੀ ਛਕ ਕੇ ਫਿਰ ਸ਼ਿਪ 'ਚ ਐਂਟਰ ਹੋਵਾਂਗੇ। ਕਈ ਵੇਲੇ ਦਾ ਪੂਰਾ ਪੂਰਾ ਟਾਈਮ ਹੁੰਦਾ, ਅੱਜ ਪੂਰਾ ਪੂਰਾ ਟਾਈਮ ਹੈ। ਖਾਣੇ ਦਾ ਵੀ ਦੇਖਦੇ ਹਾਂ ਹਿਸਾਬ ਕਿਤਾਬ ਉੱਥੇ ਜਾ ਕੇ। ਜੇ ਸਿੱਧੀ ਗੱਡੀ ਐਂਟਰ ਸ਼ਿਪ 'ਚ ਹੋ ਗਈ, ਫਿਰ ਤਾਂ ਚੱਕਵੇਂ ਸਮਾਨ ਲੈਣਾ ਪੈਣਾ ਰੂਮ 'ਚ ਨੂੰ। ਅਲੱਗ-ਅਲੱਗ ਕੰਟਰੀਆਂ ਜਾਣੇ ਸ਼ਿਪ ਲੱਗੇ ਵੇ। ਆਪਾਂ ਅੰਦਰ ਹੋ ਗਏ ਐਂਟਰ, ਹੁਣ ਪਾਰਕਿੰਗ 'ਚ ਲਾ ਦੇਣੀ, ਰੋਟੀ ਪਾਣੀ ਛਕਦੇ ਆਂ।
ਇਹ ਵੀਡੀਓ ਦੀ ਇੱਥੇ ਹੀ ਸਮਾਪਤੀ ਆ। ਕੱਲ੍ਹ ਨੂੰ ਮੈਂ ਅੱਜ ਰਾਤ ਨੂੰ ਪਹੁੰਚ ਜਾਣਾ ਜਰਮਨ, ਰਾਤ ਨੂੰ 12 ਕੁ ਵਜੇ। ਕੱਲ੍ਹ ਨੂੰ ਤੁਹਾਨੂੰ ਜਰਮਨ ਦਾ ਦਿਖਾਵਾਂਗੇ ਮਾਹੌਲ। ਤੁਸੀਂ ਵੀ ਸੋਚਦੇ ਹੋਣੇ ਵੀ ਇਹੀ ਕੱਪੜੇ ਪਾ ਰੱਖਦਾ ਇਹ। ਤੇ ਇੱਥੇ ਸਮੱਸਿਆ ਹੈਗੀਆਂ ਗੀਆਂ ਕੱਪੜੇ ਕੁੱਪੜੇ ਧੋਣੇ ਦੀਆਂ, ਮਸ਼ੀਨਾਂ ਟੋਲਣੀਆਂ ਪੈਂਦੀਆਂ। ਮੈਂ ਦੋ ਹੀ ਸੂਟ ਲਾਏ ਵੇ, ਇਹਨੂੰ ਮੈਂ ਹੁਣ ਸ਼ਿਪ 'ਚ ਧੋ ਲੈਣਾ ਇਹਨਾਂ ਨੂੰ, ਬਾਲਟੀ ਰੱਖੀ ਵੀ, ਤੇ ਦੂਜੇ ਜਿਹੜੇ ਧੋਤੇ ਉਹ ਪਾ ਲੈਣੇ। ਅਜੇ ਬਹੁਤ ਕੁਝ ਸਿੱਖਣ ਨੂੰ ਆ, ਤੇ ਮੈਂ ਚਾਹੁੰਦਾ ਵੀ ਨਵੀਆਂ ਨਵੀਆਂ ਚੀਜ਼ਾਂ ਤੁਹਾਨੂੰ ਦਿਖਾਈਏ। ਤੇ ਪਿਆਰ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।